ਕੇਂਦਰ ਲਗਾਤਾਰ ਕਿਸਾਨਾਂ ਦੇ ਨਾਲ ਸੰਪਰਕ ਸਾਧ ਰਹੀ ਹੈ। ਬੇਸ਼ੱਕ ਕਿਸਾਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਕਿ ਅਸੀਂ ਦਿੱਲੀ ਕੂਚ ਕਰਾਂਗੇ, ਪਰ ਇਸੇ ਦੇ ਵਿਚਕਾਰ ਕੇਂਦਰੀ ਮੰਤਰੀਆਂ ਵੱਲੋਂ ਕਿਸਾਨਾਂ ਦੇ ਨਾਲ ਸੰਪਰਕ ਸਾਧਿਆ ਜਾ ਰਿਹਾ ਹੈ। ਅੱਜ ਮੀਟਿੰਗ ਦੇ ਲਈ ਪ੍ਰਸਤਾਵ ਵੀ ਆ ਸਕਦਾ ਕਿਸਾਨਾਂ ਨੂੰ, ਪਰ ਹੁਣ ਕਿਸਾਨ ਅਗਲਾ ਫੈਸਲਾ ਕੀ ਲੈਣਗੇ? ਰਣਜੀਤ ਰਾਜੂ ਮੇਰੇ ਨਾਲ ਕਿਸਾਨ ਆਗੂ ਮੌਜੂਦ ਹੈ, ਸਤਨਾਮ ਸਾਨੀ ਵੀ ਮੌਜੂਦ ਹੈਗੇ ਆ। ਰਾਜੂ ਜੀ, ਸਵਾਲ ਇਹ ਹੈ, ਕੇਂਦਰ ਲਗਾਤਾਰ ਸੰਪਰਕ ਸਾਧ ਰਹੀ ਹੈ, ਕੋਸ਼ਿਸ਼ ਕਰ ਰਹੀ ਹੈ ਕਿ ਟਾਲ ਦਿੱਤਾ ਜਾਵੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ।
ਮੈਂ ਦੁਬਾਰਾ ਕਹਿਣਾ ਵੀ ਦਿੱਲੀ ਜਾਣਾ ਸਾਡਾ ਮੋਟਿਵ ਨਹੀਂ, ਮਜਬੂਰੀ ਹੈ। ਚਾਰ ਦੌਰ ਦੀ ਮੀਟਿੰਗ ਹੋਈ, ਨਿਕਲਿਆ ਕੁਝ ਨਹੀਂ ਗਾ। ਅੰਤ ਵਿੱਚ ਫਿਰ ਬੜੇ ਦੁਖੀ ਹਿਰਦਿਆਂ ਦੇ ਨਾਲ ਜਿਹੜੀ ਸਾਡੀ ਕਾਲ ਸੀ, ਇਸ ਕਾਲ ਤੇ ਸਟੈਂਡ ਕੀਤੇ ਆ ਤੇ ਦਿੱਲੀ ਵਧਾਂਗੇ। ਦਿੱਲੀ ਕਿਉਂ ਵਧ ਰਹੇ ਆ? ਕਿਉਂਕਿ ਦਿੱਲੀ ਤੋਂ ਜਿਹੜੀ ਆਵਾਜ਼ ਆ, ਪੂਰੇ ਦੇਸ਼ ਵਿੱਚ ਵਿਆਪਕ ਸਤਰ ਤੇ ਜਾਏਗੀ। ਇਹ ਮੁੱਦਾ ਪੂਰੇ ਦੇਸ਼ ਦਾ ਮੁੱਦਾ, ਇਹ ਮੁੱਦਾ ਇਕੱਲੇ Punjab ਦਾ ਮੁੱਦਾ ਨਹੀਂਗਾ। ਇੱਥੇ ਸਰਕਾਰ ਇੱਕ ਨੈਰੇਟਿਵ ਸੈੱਟ ਕਰਨਾ ਚਾਹੁੰਦੀ ਹੈ ਵੀ ਇਕੱਲੇ Punjab ਦਾ ਮੁੱਦਾ, ਜਦ ਕਿ ਮੈਂ ਵੀ ਰਾਜਸਥਾਨ ਤੋਂ ਹਾਂ, ਆਹ ਸਾਥੀ ਰਾਜਸਥਾਨ ਤੋਂ ਖੜੇ ਆ, Haryana ਬੜੀ ਵੱਡੀ ਗਿਣਤੀ 'ਚ ਹੈਗਾ, ਹੋਰ ਸਟੇਟਾਂ ਤੋਂ ਲੋਕ ਆਏ ਹੋਏ ਆ, ਪਰ ਸਰਕਾਰ ਅਜੇ ਉਸ ਸੀਰੀਅਸ ਮੋਡ 'ਚ ਆਈ ਨਹੀਂਗੀ। ਜੇ ਸਰਕਾਰ ਸੀਰੀਅਸ ਮੋਡ 'ਚ ਆ ਜੇ ਤੇ ਇਹ ਮੁੱਦਾ ਹੱਲ ਹੋ ਸਕਦਾ। ਇਹ ਪੋਲੀਟੀਕਲ will ਦੀ ਗੱਲ ਹੈ, ਸਰਕਾਰ ਦੀ ਪੋਲੀਟੀਕਲ will ਹੈ ਨਹੀਂਗੀ। ਅਗਰ ਪੋਲੀਟੀਕਲ will ਹੋਵੇ, ਇੱਛਾ ਸ਼ਕਤੀ ਹੋਵੇ ਤੇ ਹੋ ਸਕਦਾ ਹੈ, ਕਿਉਂਕਿ 14 ਲੱਖ 60 ਹਜ਼ਾਰ ਕਰੋੜ ਰੁਪਈਆ ਕਾਰਪੋਰੇਟ ਦਾ ਮਾਫ ਕਰਤਾ, ਕੋਈ ਅੰਦੋਲਨ ਨਹੀਂ, ਕੋਈ ਡਿਮਾਂਡ ਨਹੀਂ, ਕੋਈ ਦੇਸ਼ ਨੂੰ ਨੁਕਸਾਨ ਨਹੀਂ ਹੋਇਆ। ਇੱਕ ਵੀ ਅਰਥ ਸ਼ਾਸਤਰੀ ਨੇ ਟੀਵੀ ਤੇ ਆ ਕੇ ਇਹ ਗੱਲ ਨਹੀਂ ਆਖੀ ਵੀ 14 ਲੱਖ 60 ਹਜ਼ਾਰ ਕਰੋੜ ਮਾਫ ਕਰਨ ਨਾਲ ਦੇਸ਼ ਦੀ ਅਰਥ ਵਿਵਸਥਾ ਵਿਗੜ ਜਾਊਗੀ। ਕਹਿੰਦੇ ਨਹੀਂ, ਉਹ ਤਾਂ ਜ਼ਰੂਰੀ ਸੀਗਾ, ਇਹ ਮਾਫ ਕਰਨਾ ਜ਼ਰੂਰੀ ਸੀਗਾ, ਉਹ ਦੇਸ਼ ਹਿੱਤ ਸੀਗਾ। ਤੇ ਕਿੱਥੇ 80 ਕਰੋੜ ਕਿਸਾਨ ਹੈ, ਉਹਨਾਂ ਤੇ ਜਿਹੜਾ ਕਰਜ਼ਾ ਹੈਗਾ, ਉਹ ਵੀ ਕਰਜ਼ਾ ਸਾਨੂੰ ਤੇ ਚੜਾਇਆ ਗਿਆ ਹੈਗਾ, ਸਾਨੂੰ ਪੂਰਾ ਰੇਟ ਨਾ ਦੇ ਕੇ, ਐਮਐਸਪੀ ਨਾ ਦੇ ਕੇ, ਤੇ ਉਹ ਮਾਫ ਕਰਨਾ ਉਹ ਵਿਲ ਨਹੀਂ ਗੀ। ਇਸ ਕਰਕੇ ਇਹ ਪੋਲੀਟੀਕਲ will ਦੀ ਗੱਲ ਹੈਗੀ ਹੈ, ਇਹ ਸਿਆਸੀ ਇੱਛਾ ਸ਼ਕਤੀ ਦੀ ਗੱਲ ਹੈ, ਹੋਰ ਗੱਲ ਕੁਛ ਨਹੀਂ ਗੀ।
ਬੁਲਾਰਾ ਜੀ, ਮੀਡੀਆ ਨੇ ਉਦੋਂ ਵੀ ਸਵਾਲ ਕੀਤੇ ਸੀ ਜਦੋਂ ਕੇਂਦਰੀ ਮੰਤਰੀ ਬਾਹਰ ਆਏ ਸੀ, ਜਦੋਂ ਉਹਨਾਂ ਨੇ ਫੋਕਸ ਕੀਤਾ ਸੀ ਕਿ Punjab ਦੇ ਕਿਸਾਨਾਂ ਨੂੰ ਵੱਡੀ ਰਾਹਤ ਮਿਲੂਗੀ, ਅਸੀਂ ਪੰਜ ਫਸਲਾਂ ਚੱਕਾਂਗੇ, ਐਮਐਸਪੀ ਦੇ ਉੱਪਰ 5 ਸਾਲ ਦੀ ਗਰੰਟੀ ਦੀ ਗੱਲ ਕਰਾਂਗੇ। Punjab ਦੇ ਮੁੱਖ ਮੰਤਰੀ ਬਾਹਰ ਆਏ, ਉਹ ਕਹਿੰਦੇ ਅਸੀਂ 2 ਸਾਲ ਦਾ ਪਹਿਲਾਂ ਕਹਿ ਰਹੇ ਸੀ ਕੇਂਦਰੀ ਮੰਤਰੀ, ਪਰ ਅਸੀਂ 5 ਸਾਲ ਵਧਾਇਆ। ਕਿਸਾਨਾਂ ਨੇ ਪਹਿਲਾਂ ਤਾਂ ਉੱਥੇ ਜੇਕਰ ਇਹ ਮੰਗਾਂ ਦੇ ਵਿੱਚ ਸ਼ਾਮਲ ਨਹੀਂ ਸੀ, ਕਿਸਾਨਾਂ ਦੀ ਇਹ ਮੰਗ ਦੇ ਵਿੱਚ ਸ਼ਾਮਲ ਨਹੀਂ ਸੀ, ਤਾਂ ਉੱਥੇ ਰੱਦ ਕਿਉਂ ਨਹੀਂ ਕੀਤਾ? ਦੂਸਰਾ ਸਵਾਲ ਇਹ ਹੈ ਕਿ ਕੇਂਦਰ ਸਰਕਾਰ ਦੇ ਏਜੰਡੇ ਦੇ ਉੱਪਰ ਐਮਐਸਪੀ ਨਹੀਂ ਹੈਗਾ, ਤੇ ਤੁਹਾਨੂੰ ਕਿਉਂ ਲੱਗਦਾ ਕਿ ਕੇਂਦਰ ਐਮਐਸਪੀ ਦੇ ਉੱਪਰ ਮੰਨੂਗੀ?
देखिए, जो ड्राफ्ट केंद्र सरकार लेके आई थी, उस ड्राफ्ट में पांच फसलों की बात आई थी, गेहूं और जीरी के बदलीकरण के हिसाब से, और ये कहा कि कॉन्ट्रैक्ट करेंगे उनके साथ, कॉन्ट्रैक्ट फार्मिंग होगी। परंतु जो लोग ऑलरेडी गेहूं और धान की फसल नहीं बीज रहे, जो पहले से दाल या दूसरी फसलें बीज रहे, उनका फिर क्या होगा? ये इसका मतलब वही किसान शामिल होगा जो धान और गेहूं को छोड़ेगा और दूसरी पांच फसल बीजेगा, दाल या निरमा की। तो इसका मतलब वो आधा किसान तो पहले बाहर हो गया। दूसरा, केवल उसको 5 साल की गारंटी, उस 5 साल के बाद क्या होगा? कॉन्ट्रैक्ट फार्मिंग की मैं आपको बात करूं, देखो, कम्युनिज्म रशिया के अंदर था, 1956 में चौधरी चरण सिंह रशिया गए थे, नहीं अपने जवाहरलाल नेहरू जी, और वो बड़े खुश होकर आए वहाँ से कॉन्ट्रैक्ट फार्मिंग से। परंतु जब आके यहाँ बात चली अगर कॉन्ट्रैक्ट फार्मिंग देश के लिए ठीक रहेगा, क्या रहेगा, तो जब चौधरी चरण सिंह ने लगातार 7 घंटे इसकी कमियां गिनवाई थी कि हमारी जोत यानी कि बहुत लिमिटेड एरिया में हर किसान बदल जाता है, एक एक दो दो एकड़ का किसान है, वहाँ 1-1 हज़ार एकड़ का किसान भी है, उनके लिए तो कॉन्ट्रैक्ट फार्मिंग ठीक थी, हमारे लिए तो चल नहीं सकती। उसी 1956 में यह बात रिजेक्ट हो गई थी। और आज हमें एमएसपी की जहाँ तक बात है, ये हम पहले भी कह चुके, ये जो Punjab का इलाका है इसमें Punjab पीछे भी रह गया, पाकिस्तान वाला भी। इससे हमारा जो Haryana, Punjab, Himachal से बड़ा Punjab पीछे रह गया है। टोटल 29 जिले थे, उसमें 16 जिले आज पाकिस्तान में, 6 आज Punjab में, 5 Haryana में, 2 हिमाचल में। तो उस टाइम में चौधरी छोटू राम जब रेवेन्यू मिनिस्टर थे, एग्रीकल्चर के मिनिस्टर थे 1923 से 24-26 से, और फिर 1936 से लेकर के 1945 तक, उस टाइम ये एपीएमसी एक्ट 1938 में पास किया था, जो हमारे मंडी सिस्टम है, मंडी बोर्ड है, मार्केट कमेटी है, और किसान की हालत इस मंडी इस लूट के से बचाया था तभी अच्छी हुई थी। आज हम केंद्र सरकार से यही मांग कर रहे हैं कि जो हमारी लूट हो रही है व्यापारी के द्वारा, इसको बचा, गारंटी का कानून बना दे। भले ही कोई खरीद ले फसल को, यदि खरीदार नहीं है तो सरकार खरीदे, पर उस गारंटी कानून के तहत हमारी डिमांड ये है। और ये जो बदलीकरण की बात आई है, डाइवर्सिफिकेशन की बात जो है, ये किसान अपने आप सोचे ही, इसके बदले में ये था तो आधा किसान तो वैसे ही मामला खराब हो जाएगा। और फिर 5 साल के बाद क्या होगा? ये तो अधूरी स्कीम है, ये तो एक मरीचिका होती है ना, जब हम दूर जाते हैं, बहुत गर्मी होती है रेत के इलाके में, तो सड़क पर भी पानी दिखाई देता है दूर, वही है ये।
ਹੁਣ ਨਵਾਂ ਪ੍ਰਸਤਾਵ ਕਿਸਾਨ ਕੀ ਚਾਹੁੰਦੇ ਆ? ਸਾਨੀ ਸਾਹਿਬ, ਉੱਥੇ ਮੀਟਿੰਗਾਂ 'ਚ ਬੈਠੇ ਸੀ ਤੁਸੀਂ ਜਦੋਂ ਕੇਂਦਰ ਨੇ ਪ੍ਰਸਤਾਵ ਤੁਹਾਡੇ ਸਾਹਮਣੇ ਰੱਖਿਆ, ਕਿ ਕਿਸਾਨ ਸਮਝ ਨਹੀਂ ਪਾਏ ਇਸ ਪ੍ਰਸਤਾਵ ਨੂੰ? ਉਦੋਂ ਸਮਾਂ ਲੱਗ ਗਿਆ ਤੁਹਾਨੂੰ ਕਾਫੀ, ਮਤਲਬ 1-1.5 ਦਿਨ ਦਾ ਸਮਾਂ ਲੱਗ ਗਿਆ। ਮਤਲਬ ਇੰਨਾ ਛੋਟਾ ਪ੍ਰਸਤਾਵ ਸੀਗਾ, ਕਹਿੰਦੀ 5 ਫਸਲਾਂ ਚੱਕ ਲਾਂਗੇ, ਗਰੰਟੀ ਦੇ ਦਾਂਗੇ 5 ਸਾਲ ਦੇ ਲਈ। ਉਹ ਤਾਂ ਪਹਿਲੇ ਬਿੰਦੇ ਝੱਟੀ ਪਤਾ ਲੱਗ ਜਾਂਦਾ ਕਿ 5 ਸਾਲ ਵਾਸਤੇ ਥੋੜੀ ਅੱਗੇ ਭਵਿੱਖ ਦਾ ਕੀ ਬਣੂਗਾ ਸਾਡੇ।
ਆਸ਼ੂ ਜੀ, ਕਿਸਾਨ ਆਗੂਆਂ ਨੂੰ ਤਜਰਬਾ ਹੁੰਦਾ, ਐਸੀ ਗੱਲ ਨਹੀਂ। ਕਈ ਵਾਰੀ ਜੇ ਕਿਸਾਨ ਆਗੂ ਉਸੇ ਟਾਈਮ ਰਿਜੈਕਟ ਕਰਦੇ ਤੇ ਆਮ ਜਿਹੜੀ ਪਬਲਿਕ ਹੈ ਉਹਦੇ 'ਚ ਮੈਸੇਜ ਜਾਂਦਾ ਵੀ ਕਿਸਾਨ ਤੇ ਖਰੇ ਕਿਸ ਹਰ ਗੱਲ ਤੇ ਅੜੀਅਲ ਨੇ। ਕਿਸਾਨਾਂ ਨੇ ਸਟੱਡੀ ਕਰ ਲਿਆ। ਵੈਸੇ ਤਾਂ ਸਾਨੂੰ ਪਹਿਲਾਂ ਹੀ ਪਤਾ ਕੰਟਰੈਕਟ ਫਾਰਮਿੰਗ ਜਿਹੜੀ ਗੰਨਾ ਆ, ਗੰਨਾ ਕੰਟਰੈਕਟ ਫਾਰਮਿੰਗ ਆ, ਖੰਡ ਮਿੱਲਾਂ ਗੰਨਾ ਬਜਾ ਕੇ ਬੌਂਡ ਕਰਦੀਆਂ, 3-3 ਸਾਲ ਗੰਨੇ ਦੀ ਪੇਮੈਂਟ ਨਹੀਂ ਮਿਲਦੀ, ਹਜ਼ਾਰਾਂ ਕਰੋੜ ਯੂਪੀ 'ਚ ਬਕਾਇਆ ਪਿਆ, ਸਾਡੇ Punjab ਦੇ ਵਿੱਚ 3-3 ਸਾਲਾਂ ਦਾ ਬਕਾਇਆ, ਮੇਰੀ ਆਪਣੀ ਸ਼ੂਗਰ ਮਿਲ ਦਾ 3 ਸਾਲ ਦਾ ਬਕਾਇਆ ਪਿਆ। ਅਸੀਂ ਤਾਂ ਸਰਕਾਰ ਤੋਂ ਐਮਐਸਪੀ ਤੇ ਗਰੰਟੀ ਕਾਨੂੰਨ ਦੀ ਮੰਗ ਕਰਦੇ ਹਾਂ, ਕਿਸਾਨ ਜਿਹੜੀ ਮਰਜ਼ੀ ਫਸਲ ਬੀਜੇ, ਜਦੋਂ ਐਮਐਸਪੀ ਦਾ ਗਰੰਟੀ ਕਾਨੂੰਨ ਹੋ ਜਾਏਗਾ, ਡਿਵਰਸਿਫਿਕੇਸ਼ਨ ਆਪਣੇ ਆਪ ਹੋ ਜਾਏਗੀ। ਕਿਸਾਨ ਮੂੰਗੀ ਵੀ ਬੀਜੇਗਾ, ਕਿਸਾਨ ਸਰੋਂ ਵੀ ਬੀਜੇਗਾ, ਕਿਸਾਨ ਦਾਲਾਂ ਦੀਆਂ ਫਸਲਾਂ ਪੈਦਾ ਕਰੇਗਾ, ਸਾਰੀਆਂ ਫਸਲਾਂ ਕਿਸਾਨ ਪੈਦਾ ਕਰ ਦੇਗਾ। ਪਰ ਕਿਸਾਨ ਲਈ ਐਮਐਸਪੀ ਦਾ ਗਰੰਟੀ ਕਾਨੂੰਨ ਜਿੰਨਾ ਚਿਰ ਨਹੀਂ ਬਣਦਾ, ਕਿਸਾਨ ਮੰਗ ਕੀ ਰਿਹਾ? ਕਾਰਪੋਰੇਟ ਲੁੱਟ ਰਿਹਾ, ਮੈਡੀਕਲ ਸੈਕਟਰ 'ਚ ਲੁੱਟ ਹੋ ਰਹੀ ਹੈ। 100 ਰੁਪਏ ਦੀ ਦਵਾਈ ਲੋਕਾਂ ਨੂੰ 2000 'ਚ ਮਿਲ ਰਹੀ ਹੈ, 100 ਰੁਪਏ ਦਾ ਇੰਜੈਕਸ਼ਨ 2000 ਦਾ ਮਿਲ ਰਿਹਾ। ਘੱਟੋ ਘੱਟ ਸਮਰਥਨ ਮੁੱਲ ਲਈ ਵੀ ਕਿਸਾਨ ਪਿਛਲੇ 70 ਸਾਲ ਤੋਂ ਸੰਘਰਸ਼ ਕਰ ਰਿਹਾ। ਕੇਂਦਰ ਸਰਕਾਰ ਦਾ ਜਿਹੜਾ ਇਹ ਵਤੀਰਾ, ਇਹ ਕਿਸਾਨ ਵਿਰੋਧੀ ਆ। ਕਾਰਪੋਰੇਟ ਸੈਕਟਰ ਨੂੰ ਖੁਸ਼ ਕਰਨ ਲਈ ਇਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ, ਉਹਨੂੰ ਦੇਸ਼ ਦੇ ਲੋਕ ਸਹਿਣ ਨਹੀਂ ਕਰਨਗੇ। ਲਗਭਗ ਜਿੱਥੇ 80 ਕਰੋੜ ਦੀ ਆਬਾਦੀ ਖੇਤੀ ਤੇ ਡਿਪੈਂਡ ਕਰਦੀ ਹੈ, ਜਦੋਂ ਖੇਤੀ ਸੈਕਟਰ ਨੂੰ ਸੱਟ ਵੱਜਦੀ ਹੈ ਤੇ ਮਜ਼ਦੂਰ ਵਰਗ ਦਾ ਵੱਡਾ ਨੁਕਸਾਨ ਹੁੰਦਾ। ਕਰੋੜਾਂ ਮਜ਼ਦੂਰ ਆ ਜਿਹੜੇ ਖੇਤੀ ਸੈਕਟਰ ਨਾਲ ਸਿੱਧੇ ਤੌਰ ਤੇ ਜੁੜੇ, ਉਹਨਾਂ ਦੇ ਪਰਿਵਾਰਾਂ ਦੀ ਰੋਜੀ ਰੋਟੀ ਹੈ। ਜਿੰਨੀ ਕਿਸਾਨੀ ਦੀ ਆਮਦਨ ਘਟਦੀ ਜਾਂਦੀ ਹੈ, ਓਨਾ ਮਜ਼ਦੂਰ ਦਾ ਜੀਣਾ ਮੁਹਾਲ ਹੋਈ ਜਾਂਦਾ। ਇਸ ਕਰਕੇ ਇਕੱਲੇ ਕਿਸਾਨਾਂ ਦਾ ਸੰਘਰਸ਼ ਨਹੀਂ, ਪਹਿਲਾਂ ਤੇ ਕਿਸਾਨਾਂ ਤੇ ਮਜ਼ਦੂਰਾਂ ਦਾ, ਵੈਸੇ ਤਾਂ ਸਾਰੇ ਸਮਾਜ ਦਾ ਸਾਂਝਾ ਸੰਘਰਸ਼ ਆ। ਜਦੋਂ ਕਿਸਾਨੀ ਦੇ ਵਿੱਚੋਂ ਇਹਦੇ ਚ ਕਾਰਪੋਰੇਟ ਸੈਕਟਰ ਪ੍ਰਵੇਸ਼ ਕਰ ਜਾਏਗਾ ਤਾਂ ਦੁਨੀਆ ਦੇ ਵਿੱਚ ਅੰਨੀ ਲੁੱਟ ਜਿਵੇਂ ਹੁੰਦੀ ਹੈ, ਕਾਰਪੋਰੇਟ ਕਰ ਰਿਹਾ, ਇਦਾਂ ਹੀ ਖਪਤਕਾਰ ਦੀ ਹੋਏਗੀ। ਜਿਹੜੀ ਆਮ ਲੋਕਾਂ ਨੂੰ ਜ਼ਰੂਰਤ ਦੀਆਂ ਚੀਜ਼ਾਂ, ਉਹ ਬਹੁਤ ਮਹਿੰਗੀਆਂ ਮਿਲਣਗੀਆਂ। ਦੂਜੀ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਦੇਸ਼ ਦਾ ਕਿਸਾਨ ਹੈ, ਤੁਸੀਂ ਖੱਟਰ ਦਾ ਬਿਆਨ ਸੁਣਿਆ ਹੋਣਾ, ਸੀਐਮ Haryana ਦਾ, ਵੀ ਕਿਸਾਨ ਟਰੈਕਟਰ ਲੈ ਕੇ ਨਾ ਜਾਵੇ। ਹੁਣ ਕਿਸਾਨਾਂ ਦੇ ਬੈੱਡਰੂਮ ਤਾਂ ਬਣੇ ਨਹੀਂ ਦਿੱਲੀ। ਇਹ ਟਰਾਲੀ ਤੁਸੀਂ ਦੇਖ ਲਓ, ਟਰਾਲੀਆਂ ਵਿੱਚ ਗੱਦੇ ਲੱਗੇ ਆ। ਕਿਸਾਨ ਨੇ ਮੀਂਹ ਪਵੇ, ਰਾਤ ਨੂੰ ਠੰਡ ਆ, ਸੜਕਾਂ ਤੇ ਸੌਣ ਦਾ ਮਹੀਨਾ ਨਹੀਂ ਹੈਗਾ। ਜੇ ਉਹਨੂੰ ਇਹਦੇ ਨਾਲ ਹਥਿਆਰ ਬੰਨੇ ਦੇ, ਖੱਟਰ ਸਾਹਿਬ ਦੀ ਤਾਂ ਸੀਆਈਡੀ ਫਿਰਦੀ ਆ। ਵੈਸੇ ਤਾਂ ਅਸੀਂ Punjab ਸਰਕਾਰ ਨੂੰ ਸਵਾਲ ਕਰਦੇ ਹਾਂ ਵੀ ਜਿਹੜੀ ਇਹ ਬੈਰੀਕੇਟਿੰਗ ਹੋਈ ਆ, ਉਹ ਵੀ Punjab ਦੀ ਹੱਦ 'ਚ ਆ, ਜਿੰਨੀ ਡਰੋਨ ਉੜਿਆ ਉਹ ਵੀ Punjab ਦੀ ਹੱਦ 'ਚ ਆ। Punjab ਸਰਕਾਰ ਦਾ ਵੱਡਾ ਫੇਲਰ ਆ। ਮੇਰਾ ਖਿਆਲ 50 ਸਾਲ ਦੇ ਇਤਿਹਾਸ ਵਿੱਚ ਕਦੇ ਇਦਾਂ ਨਹੀਂ ਹੋਇਆ। Punjab ਸਰਕਾਰ ਨੇ ਇੱਕ Punjab ਪੁਲਿਸ ਇੱਕ ਮੁਲਜ਼ਮ ਲੈਣ ਗਈ, ਉਹ ਸ਼ਾਇਦ ਤਜਿੰਦਰ ਬੱਗਾ ਨਾਂ ਸੀ, ਦਿੱਲੀ ਦੀ ਪੁਲਿਸ ਸ਼ਾਹਬਾਦ ਤੋਂ ਛੁਡਾ ਕੇ ਉਹਨੂੰ ਲੈ ਗਈ। ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਕਿ 4-400 ਮੀਟਰ ਈਵਨ Punjab ਪੁਲਿਸ ਦੀ ਜਿਹੜੀ ਚੌਂਕੀ ਆ, ਉਹਦੇ ਉੱਤੇ ਵੀ ਆ ਕੇ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਸਰਕਾਰ ਨੂੰ ਜਾਗਣਾ ਚਾਹੀਦਾ। ਕਿਸਾਨ Punjab ਦਾ ਰੁਲ ਰਿਹਾ, Punjab ਸਰਕਾਰ ਆਪਣਾ ਫਰਜ਼ ਨਿਭਾਵੇ ਤੇ ਸੈਂਟਰ ਸਰਕਾਰ ਜਿਹੜੇ ਆਪਣੇ ਕੰਨ ਖੋਲੇ। ਜਿਹੜਾ ਟਕਰਾਅ ਆ, ਅਸੀਂ ਨਹੀਂ ਟਕਰਾਅ ਚਾਹੁੰਦੇ, ਸ਼ਾਂਤੀਪੂਰਨ ਕਿਸਾਨ ਪਿਛਲੇ ਕਿੰਨੇ ਦਿਨਾਂ ਤੋਂ ਇੱਥੇ ਬੈਠਾ, ਸਰਕਾਰ ਨੇ ਅੱਗੇ ਰਾਹ ਬੰਦ ਕੀਤੇ ਆ। ਸਰਕਾਰ ਕੋਈ ਮਿਲੀਟੈਂਟ ਨਹੀਂ ਹੈਗੇ ਕਿਸਾਨ। ਸਰਕਾਰ ਉਹਨਾਂ ਦੇ ਉੱਤੇ ਜਿਹੜਾ ਬਲੇਮ ਲਾ ਰਹੀ ਉਹ ਸਰਾਸਰ ਝੂਠਾ। ਕਿਸਾਨ ਅੱਜ ਵੀ ਸ਼ਾਂਤਮਈ ਜਾਣਾ ਚਾਹੁੰਦੇ ਆ। ਜੇ ਸਰਕਾਰ ਅੱਗੇ ਜਾਣਾ ਨਹੀਂ ਚਾਹੁੰਦੀ, ਦੇਣਾ ਚਾਹੁੰਦੀ, ਸਰਕਾਰ ਐਮਐਸਪੀ ਗਰੰਟੀ ਕਾਨੂੰਨ, ਕਰਜ਼ਾ ਮੁਕਤੀ, ਜਿਹੜੀ ਐਮਐਸਪੀ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਹੈ C2+ 50+, ਉਹਦਾ ਐਲਾਨ ਕਰੇ, ਜਿਹੜੀਆਂ ਬਾਕੀ ਛੋਟੀਆਂ ਮੰਗਾਂ ਉਹਦੇ ਤੇ ਕੋਈ ਚੰਗੀ ਗੱਲ ਕਰੇ ਤੇ ਕਿਸਾਨ ਇੱਥੋਂ ਵੀ ਜਾਣ ਨੂੰ ਮੰਨ ਜਾਏਗਾ, ਪਰ ਸਰਕਾਰ ਆਪਣਾ ਫਰਜ਼ ਨਿਭਾਵੇ।
ਬੁਲਾਰਾ ਜੀ, ਏਜੰਡਾ ਨਜ਼ਰ ਨਹੀਂ ਆ ਰਿਹਾ ਸਰਕਾਰ ਦਾ ਐਮਐਸਪੀ ਦੇਣ ਦਾ, ਅੱਗੇ ਤੁਹਾਨੂੰ ਜਾਣ ਨਹੀਂ ਦੇਣਾ, ਠੀਕ ਹੈ। ਉਹ ਕਹਿੰਦੇ ਕਿਸਾਨ ਹੁਣ ਵਪਾਰੀ ਬਣਨਾ ਚਾਹੁੰਦਾ। ਜੇਕਰ ਕਿਸਾਨਾਂ ਦੀ ਆ ਫਸਲਾਂ ਉੱਪਰ ਐਮਐਸਪੀ ਤੈਅ ਹੋ ਜਾਂਦਾ, ਉਸ ਤੋਂ ਬਾਅਦ ਜੇਕਰ ਦਿੱਤਾ ਜਾਂਦਾ, ਦੇਸ਼ 'ਚ ਮਹਿੰਗਾਈ ਵੱਧ ਜੂਗੀ। ਇਹ ਤਿੰਨ ਸਵਾਲ ਹੈ, ਤਿੰਨਾਂ ਦੇ ਜਵਾਬ ਚਾਹੀਦੇ।
नहीं, ये कोई दलील नहीं है कि भाई महंगाई बढ़ जाएगी। एमएसपी गेहूं के ऊपर है, आटा कितना है?
बहुत थोड़ा डिफरेंस रहता है आटे में गेहूं में। और जिस पर एमएसपी नहीं, दालें, किसान की दाल कितने में खरीदी जाती है और बाजार से कितने मिलती है? 200-200 मिलती है, जो हमारी 20 रुपये में चली जाती है, 40 रुपये में चली जाती है, 60 रुपये में चली जाती है खरीदने दो। यानी कि जिस फसल के ऊपर एमएसपी नहीं है उसका डिफरेंस बहुत ज़्यादा है, फ्लक्चुएशन वहाँ होती है, एमएसपी वाली फसल पर नहीं होती।
ਦਿੱਲੀ ਜਾਣ ਨਹੀਂ ਦੇਣਾ ਕਹਿੰਦੇ, ਤਾਂ ਸ਼ੰਭੂ ਨਹੀਂ ਟੱਪਣ ਦੇਣਾ ਤੁਹਾਨੂੰ।
देखो, ये इस बात का जवाब तो हम सरकार को ये कहेंगे, ये पाकिस्तान और अफगानिस्तान से नहीं आ रहे, अपनी सरकार के अपने किसान हैं, अपनी सरकार से मांगने के लिए जा रहे हैं, शांतिपूर्वक जा रहे हैं और नहीं जाने दें। मोदी साहब ने उस टाइम प्रधानमंत्री जी 19 नवंबर 2021 को गुरु पर्व के दिन कौन सी मीटिंग हुई थी, उसी टाइम अनाउंस कर दिया। आज अनाउंस कर दे, हम अपने घर चले जाएंगे।
ਸਾਨੀ ਸਾਹਿਬ, ਤੁਹਾਨੂੰ ਵੀ ਪਤਾ, ਲੰਬਾ ਸਮਾਂ ਤਜਰਬਾ ਤੁਹਾਨੂੰ ਕਿਸਾਨੀ ਸੰਘਰਸ਼ਾਂ 'ਚ ਹੋ ਗਿਆ। ਹਰੇਕ ਸਟੇਕ ਹੋਲਡਰ ਦੇ ਨਾਲ ਜਿਨ੍ਹਾਂ ਨੇ ਫਸਲਾਂ ਖਰੀਦਣੀਆਂ, ਐਮਐਸਪੀ ਜੇਕਰ ਤੈਅ ਕਰਨਾ, ਉਹਨਾਂ ਨਾਲ ਗੱਲ ਕਰਨੀ ਹੈਗੀ ਹੈ। ਉਸ ਤੋਂ ਬਾਅਦ ਤੈਅ ਕਰਨ ਵਾਸਤੇ ਲੰਬੀਆਂ ਮੀਟਿੰਗਾਂ ਦਾ ਸਮਾਂ ਚਾਹੀਦਾ ਹੈਗਾ। ਜੇਕਰ ਤੁਸੀਂ ਹੁਣ, ਹਾਲਾਂਕਿ ਉਹ ਕਮੇਟੀ ਦਾ ਨਹੀਂ ਬਣੀ ਹੈਗੀ, ਉਹ ਮਿੱਟੀ ਪੈ ਚੁੱਕੀ ਉਸ ਉੱਪਰ ਤਾਂ, ਪਰ ਉਸ ਸਰਕਾਰ ਕਹਿੰਦੀ ਸਮਾਂ ਚਾਹੀਦਾ, ਹਰੇਕ ਸਟੇਕ ਹੋਲਡਰ ਨਾਲ ਗੱਲ ਕਰਨੀ ਪਊਗੀ ਨਾ। ਤੁਸੀਂ ਕਹਿ ਰਹੇ ਕਿ ਹੁਣੇ ਸਰਕਾਰ ਕਰਦੇ ਐਮਐਸਪੀ, ਕਿਵੇਂ ਸੰਭਵ ਹੈ?
ਜਦੋਂ ਮੋਦੀ ਸਾਹਿਬ ਗੁਜਰਾਤ ਦੇ ਮੁੱਖ ਮੰਤਰੀ ਸੀ, ਮਾਨਯੋਗ ਮੋਦੀ ਸਾਹਿਬ, ਉਦੋਂ ਇਹਨਾਂ ਦੀ ਆਪਣੀ ਇੱਕ ਬਣਾਈ ਹੋਈ ਕਮੇਟੀ ਦੀ ਸਿਫਾਰਿਸ਼ ਸੀ, ਉਹਦੀ ਇਹਨਾਂ ਨੇ ਡਟਵੀਂ ਹਮਾਇਤ ਕੀਤੀ ਸੀ, ਕਿਸਾਨਾਂ ਨੂੰ ਐਮਐਸਪੀ ਮਿਲਣੀ ਚਾਹੀਦੀ ਹੈ। 2014 ਦੇ ਵਿੱਚ ਸਰਕਾਰ ਬਣਨ ਤੋਂ ਪਹਿਲਾਂ ਮੋਦੀ ਸਰਕਾਰ ਦਾ ਵਾਅਦਾ ਆ, ਦੇਸ਼ ਦੀ ਸਾਰੀ ਜਨਤਾ ਜਾਣਦੀ ਆ ਵੀ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰ ਦਾਂਗੇ। ਇਹ ਨਰਿੰਦਰ ਮੋਦੀ ਸਰਕਾਰ ਦਾ ਵਾਅਦਾ ਆ। ਦਿੱਲੀ ਦੇਸ਼ ਦੀ ਰਾਜਧਾਨੀ ਆ, ਜਿੰਨਾ ਦਿੱਲੀ ਦੇ ਉੱਤੇ ਮੋਦੀ ਸਰਕਾਰ ਦਾ ਹੱਕ ਹੈ, ਬੀਜੇਪੀ ਦਾ ਹੱਕ ਹੈ, ਐਮਐਲਏ ਐਮਪੀਆਂ ਦਾ ਹੱਕ ਹੈ, ਓਨਾ ਕਿਸਾਨ ਦਾ ਹੱਕ ਹੈ। ਕਿਸਾਨ ਕੋਈ ਬਗਾਨੇ ਦੇਸ਼ ਦਾ ਨਹੀਂ। ਅਸੀਂ ਦਿੱਲੀ ਜਾਵਾਂਗੇ, ਅਸੀਂ ਆਪਣਾ ਦਾਅਵਾ ਨਹੀਂ ਛੱਡਾਂਗੇ ਔਰ ਦਿੱਲੀ ਦਾ ਕਿਸਾਨਾਂ ਤੋਂ ਬਿਨਾਂ ਸਰੇਗਾ ਵੀ ਨਹੀਂ।
ਰਾਜੂ ਜੀ, ਦਿੱਲੀ ਜਾਓਗੇ, ਦਾਅਵਾ ਨਹੀਂ ਛੱਡੋਗੇ, ਕੱਲਾ ਪੰਜਾਬ ਜਾਊਗਾ, ਬਾਕੀ ਦੇਸ਼ ਨੂੰ ਨਹੀਂ ਚਾਹੀਦਾ? ਤੁਸੀਂ ਰਾਜਸਥਾਨ ਤੋਂ ਆਉਣੇ, ਰਾਜਸਥਾਨ ਨੂੰ ਐਮਐਸਪੀ ਨਹੀਂ ਚਾਹੀਦਾ? ਨਜ਼ਰ ਨਹੀਂ ਆਉਂਦੇ ਰਾਜਸਥਾਨ ਦੇ ਕਿਸਾਨ ਉਸਨੇ।
ਤੁਸੀਂ ਜਾ ਕੇ ਨਾ ਰਾਜਸਥਾਨ ਦੇ ਹਾਲਾਤ ਦੇਖੋ ਕੀ ਹੈ। Punjab ਤੇ ਰਾਜਸਥਾਨ ਦੀ ਜਿਹੜੀ ਸੀਮਾ ਹੈ ਉਹ ਬਿਲਕੁਲ ਇਸ ਤਰੀਕੇ ਨਾਲ ਸੀਲ ਕੀਤੀ ਹੋਈ ਹੈ। Punjab ਰਾਜਸਥਾਨ ਤੇ ਹਰਿਆਣੇ ਦੀ ਸੀਮਾ ਹੈ ਉਹ ਵੀ ਬਿਲਕੁਲ ਇਸ ਤਰੀਕੇ ਨਾਲ ਸੀਲ ਕੀਤੀ ਹੋਈ ਹੈ। ਇਹ ਪਹਿਲੀ ਵਾਰੀ ਦੇਖਿਆ ਹੈਗਾ ਵੀ 12 ਤਰੀਕ ਤੋਂ ਲੈ ਕੇ ਸਰਕਾਰ ਨੇ ਬਹੁਤ ਸਾਰੇ ਏਰੀਏ ਦੇ ਰਸਤੇ ਖੁਦ ਬੰਦ ਕਰ ਰੱਖੇ ਆ। ਕਿਸਾਨ ਤਾਂ ਬੈਠਾ ਦੋ ਥਾਵਾਂ ਤੇ। ਇਹ ਜਿਹੜੀ ਗੱਲ ਤੁਸੀਂ ਕਹੀ ਹੈ ਕਿ ਸਰਕਾਰ ਵੀ ਕਹਿੰਦੀ ਆ ਵੀ ਇਕੱਲੇ Punjab ਦੇ ਕਿਸਾਨ ਆ, ਜੇ ਇਕੱਲੇ Punjab ਦੇ ਕਿਸਾਨਾਂ ਦੇ ਇੱਕ ਵਾਰੀ ਬਾਰਡਰ ਖੋਲ੍ਹ ਕੇ ਦੇਖੇ, ਬਾਰਡਰ ਬੰਦ ਹੋਣ ਤੋਂ ਬਾਵਜੂਦ ਵੀ ਅੱਜ ਹੀ ਸਾਡੀਆਂ ਟਰਾਲੀਆਂ ਆ ਰਹੀਆਂ, ਸ਼ਾਮ ਨੂੰ ਜਥਾ ਟਰਾਲੀਆਂ ਦਾ ਪਹੁੰਚ ਰਿਹਾ ਹੈਗਾ। ਖਨੌਰੀ ਬਾਰਡਰ ਸਾਡੀ ਟਰਾਲੀਆਂ ਖੜੀਆਂ ਹੈਗੀਆਂ। ਸਵੇਰੇ ਅਗਰ ਜ਼ਰੂਰਤ ਪਈ, ਜਦੋਂ ਜਾਣਗੇ, ਤੁਹਾਨੂੰ ਰਾਜਸਥਾਨ ਦੀ ਹਿੱਸੇਦਾਰੀ ਅੱਗੇ ਬਾਰਡਰ ਤੇ ਦਿਖ ਜੇਗੀ। ਅਗਰ ਜ਼ਰੂਰਤ ਪਈ ਤਾਂ ਤੁਹਾਨੂੰ ਸਾਫ਼ ਦਿਖੇਗਾ। ਪਰ ਮੇਰਾ ਫਿਰ ਸਰਕਾਰ ਨੂੰ ਸਵਾਲ ਇਹ ਆ ਵੀ ਅਗਰ ਤੁਹਾਨੂੰ ਇਹ ਲੱਗਦਾ ਵੀ ਇਕੱਲੇ Punjab ਦੇ ਕਿਸਾਨ ਆ ਤੇ ਅਸੀਂ ਰਾਜਸਥਾਨ ਦੇ, ਬਿਹਾਰ ਦੇ, ਹਿਮਾਚਲ ਦੇ ਕੰਮ ਕਰਦੇ ਫਿਰਦੇ ਆ, ਫਿਰ ਬਾਰਡਰ ਕਿਉਂ ਸੀਲ ਕਰ ਰਹੇ ਹੋ? ਕਿਉਂ ਛਾਉਣੀਆਂ ਬਣਾ ਰਹੇ ਹੋ? ਕਿਉਂ ਲੋਕਾਂ ਦੇ ਘਰੇ ਪੁਲਿਸ ਭੇਜ ਰਹੇ ਹੋ? 150 ਕਿਸਾਨ ਅੱਜ ਦਿੱਲੀ ਪਹੁੰਚਿਆ ਬਿਹਾਰ ਤੋਂ, ਉਹਨੂੰ ਅਰੈਸਟ ਕਰ ਲਿਆ।
ਉਹ ਕਿਸਾਨ ਕਿੱਥੋਂ ਆਏ ਸੀਗੇ? ਇਸ ਕਰਕੇ ਜਿਹੜਾ ਪਿਛਲਾ ਅੰਦੋਲਨ ਸੀ ਐਸਕੇਐਮ ਦਾ ਕਿਸਾਨ ਅੰਦੋਲਨ, ਉਸ ਅੰਦੋਲਨ ਨੇ ਪੂਰੇ ਦੇਸ਼ ਦੇ ਕਿਸਾਨਾਂ ਨੂੰ ਇੱਕ ਜਾਜਮ ਤੇ ਲੈ ਕੇ ਜੋੜਤਾ ਤੇ ਉਸ ਅੰਦੋਲਨ ਵਿੱਚ ਲੋਕ ਸਮਝ ਚੁੱਕੇ ਆ ਵੀ ਐਮਐਸਪੀ ਜ਼ਰੂਰੀ ਕਿਉਂ ਆ। ਐਮਐਸਪੀ ਬਿਨਾਂ ਬਚਦੇ ਨਹੀਂਗੇ। ਇਹ ਸਾਡੀ ਜਿੱਦ ਨਹੀਂ ਗੀ, ਇਹ ਜ਼ਰੂਰੀ ਹੈ। ਜ਼ਰੂਰੀ ਕਿਉਂ ਆ? ਕਿਉਂਕਿ 2012 ਵਿੱਚ ਸਾਹਨੀ ਸਾਹਿਬ ਨੇ ਕਿਹਾ ਸੀ, ਉਦੋਂ ਦੇ ਮੁੱਖ ਮੰਤਰੀ, ਅੱਜ ਦੇ ਪ੍ਰਧਾਨ ਮੰਤਰੀ ਨੇ ਆਖਿਆ ਸੀ ਪੂਰੀ ਰਿਪੋਰਟ ਤਿਆਰ ਆ, ਐਡੀ ਵੱਡੀ ਖਾਕਾ ਤਿਆਰ ਆ, ਉਹੀ ਲਾਗੂ ਕਰ ਦੇਣਾ, ਅਸੀਂ ਦੂਜੀ ਮੰਗਦੇ ਨਹੀਂਗੇ।
ਬੁਲਾਰਾ ਜੀ, ਆਖਰੀ ਸਵਾਲ ਹੈ ਮੇਰਾ। ਸਰਕਾਰ ਲਗਾਤਾਰ ਕਿਸਾਨਾਂ ਨਾਲ ਸੰਪਰਕ ਸਾਧ ਰਹੀ ਹੈ, ਅੱਜ ਮੀਟਿੰਗ ਹੋ ਸਕਦੀ ਹੈ, ਕੱਲ ਸਵੇਰੇ ਮੀਟਿੰਗ ਹੋ ਸਕਦੀ ਹੈ। ਕੀ ਲੱਗਦਾ ਹੈ ਕਿ ਸਰਕਾਰ ਦੇ ਕੋਲ ਅਜਿਹਾ ਤੁਹਾਨੂੰ ਨਜ਼ਰ ਆਉਂਦਾ ਕਿ ਪ੍ਰਸਤਾਵ ਹੋਊਗਾ ਜਿਸ ਨਾਲ ਕਿਸਾਨਾਂ ਨੂੰ ਰੋਕਿਆ ਜਾ ਸਕਦਾ ਹੈ?
देखिए, किसान के प्रस्ताव नहीं है, सरकार के पास प्रस्ताव हैं और सरकार के पास सब कुछ है। सरकार चाहे तो वहीं से प्रस्ताव बना करके, ये तो कुछ आदमी बैठे हैं ना, बहुत बड़ा देश है, सारा देश का किसान प्रधानमंत्री की तरफ टकटकी लगाए बैठा है। वहीं से अनाउंसमेंट जैसे 19 नवंबर 2021 की की थी, वहीं से एमएसपी गारंटी कानून की कर दे, कर्जा माफी कर दे, किसान और मजदूर अपने घर चले जाएंगे। करना सरकार ने है।
ਤਾਂ ਲਗਾਤਾਰ ਸੰਪਰਕ ਬੇਸ਼ੱਕ ਸਾਧ ਰਹੀ ਹੈਗੀ, ਪਰ ਕਿਸਾਨ ਕਹਿੰਦੇ ਅਸੀਂ ਕੱਲ ਦਿੱਲੀ ਜਾਵਾਂਗੇ ਤੇ ਕਹਿੰਦੇ ਬੇਸ਼ੱਕ ਉੱਥੋਂ ਹੀ ਤੁਸੀਂ ਬੈਠ ਕੇ ਅਨਾਉਂਸਮੈਂਟ ਕਰ ਦਿਓ। ਕੈਮਰਾ ਪਰਸਨ ਅਜੇ ਦੇ ਨਾਲ ਆਸ਼ੂ ਅਨੇਜਾ, living India news, shambhuborder.